ਕੈਪਟੀ ਬਣ ਰਹੀ ਆ ਬਾਈ ਜੀ ਪਿੰਡ ਜੱਜਲ, ਤੇ ਪਾਣੀ ਜਿਹੜਾ ਵਾਧੂ ਪਾਣੀ ਆਉਂਦਾ ਨਹਿਰੀ ਪਾਣੀ, ਉਹਦਾ ਕਰਕੇ ਇਹ ਸਾਰਾ ਕੈਪਟੀ ਬਣਦੀ ਹੈ ਵੀ ਐਵੇਂ ਰੌਲਾ ਨਹੀਂ ਪੈਂਦਾ, ਸਾਰਾ ਧਰਤੀ ਦੇ ਵਿੱਚ ਪਾਣੀ ਜਾਊਗਾ। ਇਹ ਜਿਹੜਾ ਆਪਣਾ ਕੈਪਟੀ ਪਾ ਰਹੇ ਵੀ ਸਾਰੇ ਪਿੰਡ ਦਾ ਸਾਂਝਾ ਕੰਮ ਹੀ ਹੈ ਇਹ।
ਇਹ ਜੀ ਅੜਗੇ ਵਾਲਿਆਂ ਦਾ ਸਾਰੇ ਪਿੰਡ ਵਾਂਗੂ ਸਾਂਝਾ ਹੀ ਆ, ਮੋਗੇ ਵਾਲਿਆਂ ਦੋ ਖਾਲਾਂ ਦਾ ਸਾਂਝਾ ਕੰਮ ਆ।
ਵੀ ਕੀ ਦੋ ਖਾਲਾਂ ਸਾਂਝਾ ਮੰਨ ਲਓ, ਤੇਲ ਪੈਂਦੀ ਆ
ਹਾਂ, ਇਹ ਟੇਲ ਪੈਂਦੀ ਹੈ ਜੀ। ਹਾਂ, ਟੇਲ ਪੈਂਦੀ ਆ ਤੇ ਇੱਥੇ ਵੀ ਕੋਈ ਲੜਾਈ ਝਗੜਾ ਨਾ ਹੋਵੇ, ਵਾਧੂ ਪਾਣੀ ਛੱਡਿਆ ਜਾਂਦਾ ਇਹਦੇ ਵਿੱਚ।
ਵੀ ਸੂਏ ਦੇ ਵਿੱਚੋਂ ਆਉਂਦਾ, ਮੰਨ ਲਾ ਜਿਹੜਾ ਜੋਧਪੁਰ ਤੋਂ ਸੂਆ ਬ੍ਰਾਂਚ ਆਉਂਦੀ ਹੈ ਉਹਦੇ ਵਿੱਚੋਂ ਕੱਸੀ ਆਉਂਦੀ ਆ।
ਹਾਂ, ਜੋਧਪੁਰ ਤੋਂ ਜਿਹੜੀ ਹਾਂ ਜੋਧਪੁਰ ਤੋਂ ਜਿਹੜੀ ਬ੍ਰਾਂਚ ਆ ਸੂਏ ਦੀ, ਉਹ ਚੋਂ ਕੱਸੀ ਨਿਕਲਦੀ ਆ ਤੇ ਕੱਸੀ ਦੀ ਇੱਥੇ ਟੇਲ ਪੈਂਦੀ ਆ, ਅਖੀਰ ਤੇ ਆ।
ਹਾਂ, ਵੀ ਉਹ ਝਗੜੇ ਦਾ ਲੜਾਈ ਝਗੜੇ ਦਾ ਕਰਕੇ ਕਿਸੇ ਦੇ ਫਸਲ ਨਾ ਖਰਾਬ ਹੋਵੇ।
ਉਹ ਹਾਂ, ਜਿਵੇਂ ਹੁਣ ਕਣਕਾਂ ਬੀਜੀਆਂ ਜਾਂਦੀਆਂ ਤੇ ਪਾਣੀ ਲਾਉਣ ਨੂੰ ਥਾਂ ਨਹੀਂ ਹੁੰਦਾ, ਕਣਕ ਉੱਗਰੀ ਨਹੀਂ ਹੁੰਦੀ, ਉਹ ਪਾਣੀ ਇਹਦੇ ਵਿੱਚ ਛੱਡਿਆ ਜਾਇਆ ਕਰੂ।
ਲਓ ਪਿੰਡ ਵਾਲੇ ਬਾਈ ਪਹੁੰਚੇ ਹੋਏ ਆ, ਬਾਰੀ ਸਿਰ ਆਪਦੇ ਭਰਾ ਆਈ ਜਾਂਦੇ ਆ। ਬਾਕੀ ਪੈਸੇ ਟਕੇ ਕੰਨਿਓ ਕਿਸੇ ਨੇ ਭਰਾ ਨੇ ਜਵਾਬ ਨਹੀਂ ਦਿੱਤਾ, ਵਧੀਆ ਕੰਮ ਚੱਲੀ ਜਾਂਦਾ। ਤੇ ਮਸ਼ੀਨ ਲਾਈ ਹੋਈ ਆ ਬਾਈਆਂ ਨੇ, ਇਹ ਪਿੰਡ ਤਾਰੂਆਣੇ ਤੋਂ ਮਸ਼ੀਨ ਆਈ ਆ।
ਉਹ ਨਾ ਦੂ ਇੱਕ ਘਰ
ਇਹ ਕਿਹੜਾ ਮੋਗਾ ਬਾਈ ਦਾ ਬਾਈ ਇਹ?
ਇਹ ਮਾਈਨਰ ਨੰਬਰ ਦੋ ਦਾ ਉਹ ਹੈ ਜੀ, ਇਹ ਬਾਰਾਂ ਤਿੰਨ ਸੌ ਤਿਹੱਤਰ ਹੈ ਜੀ, ਬਾਰਾਂ ਸੱਤ ਸੌ ਤਿਹੱਤਰ।
ਬਾਰਾਂ ਤਿੰਨ ਸੌ ਤਿਹੱਤਰ।
ਹਾਂ,
ਅੱਛਾ
ਬਾਰਾਂ ਸੱਤ ਸੌ ਤਿਹੱਤਰ
ਬਾਰਾਂ ਸੱਤ ਸੌ ਤਿਹੱਤਰ ਮੋਗਾ ਨੰਬਰ ਹੈ ਜੀ। ਉਹਦਾ ਟੇਲ ਤੇ ਹੈ ਜੀ, ਉਹਦੇ ਕਰਕੇ ਉਹ ਹੈ ਪਾਣੀ ਛੱਡਣ ਵਾਸਤੇ ਧਰਤੀ 'ਚ ਨਹਿਰੀ ਪਾਣੀ।
ਠੀਕ ਹੈ। ਵੀ ਚੰਗੀ ਗੱਲ ਹੈ, ਜਿਹੜੇ ਪਾਣੀ ਆਇਆ ਨਾ ਨੀਵੇਂ ਪਾਣੀ ਹੈ, ਨਹੀਂ ਤਾਂ ਉੱਚੇ ਹੋ ਜਾਣਗੇ, ਨਾਲੇ
ਨਹੀਂ ਥੱਲੜਾ
ਹਾਂ ਜੀ,
ਪਾਣੀ ਸਾਫ਼ ਹੋ ਜਾਊਗਾ, ਚੰਗੇ ਬਣ ਜਾਂਦੇ।
ਥੱਲੜਾ ਪਾਣੀ ਸਾਫ਼ ਹੋ ਜੂਗਾ।
ਹਾਂ ਜੀ।
ਤੇ ਹੁਣ ਇਹ ਬੋਰ ਕਰਕੇ ਸਾਰਾ ਇਹ ਕੈਵਿਟੀ ਪਾ ਕੇ ਉਸ ਤੋਂ ਬਾਅਦ ਕੀ ਕਰਨਾ ਪਊਗਾ?
ਹੁਣ ਇਹਦਾ ਕੈਵਟੀ ਦਾ ਸਾਰਾ ਕੈਵਟੀ ਚਕਾਉਣੀ ਹੈ ਜੀ, ਉਹ ਆਊਗਾ ਕੈਵਟੀ ਚੱਕਣ ਵਾਲੇ, ਕੰਪਰੈਸਰ ਵਾਲੇ ਆਉਣਗੇ ਕੈਵਟੀ ਚਕਾ
ਕੰਪਰੈਸ਼ਰ ਵਾਲੇ।
ਕੰਪਰੈਸ਼ਰ ਵਾਲੇ ਆਏ, ਫਿਰ ਉਹ ਡੱਗ ਵੀ ਬੰਨੇ ਕਿ
ਆ, ਡੱਗ ਵੀ ਬਣਾਉਣੇ ਆ ਜੀ ਇਹਦੇ।
ਡੱਗ ਬਣਾ ਕੇ ਉਸ ਤੋਂ ਬਾਅਦ ਸੁਕਾ ਕੇ ਉਹਨੂੰ ਫਿਰ ਪਾਣੀ ਚਾਲੂ ਕਰਨਾ।
ਹਾਂ, ਫੇਰ ਪਾਣੀ ਵਿੱਚ ਛੱਡਿਆ ਕਰਾਂਗੇ।
ਹਾਂ, ਜਾਲੀ ਪਾ ਕੇ ਸਾਫ਼ ਪਾਣੀ ਛੱਡਿਆ ਜਾਏ।
ਇਹ ਆਪਾਂ ਬਾਈਆਂ ਨੇ ਮਸ਼ੀਨ ਕਿਹੜੇ ਪਿੰਡ ਤੋਂ ਕਰੀ ਆ ਇਹ?
ਇਹ ਤਾਰੂਆਣੇ ਤੋਂ ਆਈ ਹੈ ਜੀ ਮਸ਼ੀਨ।
ਹਰਿਆਣੇ ਚੋਂ।
ਹਰਿਆਣੇ ਚ ਤਾਰੂ ਵਾਲੇ
ਹਾਂ, ਹਰਿਆਣੇ ਚੋਂ ਆਈ ਹੈ, ਤਾਰੂਆਣੇ, ਸਰਸਾ ਜ਼ਿਲ੍ਹਾ ਜੀ ਇਹਨਾਂ ਦਾ।
ਡੱਬ ਵਾਲੀ ਤਹਿਸੀਲ।
ਠੀਕ। ਜਾਂ ਕਾਲਿਆਂ ਵਾਲੀ ਦੇ ਨਾਲ ਪਿੰਡ ਆ ਬਾਈ ਜੀ, ਮਸ਼ੀਨ ਉਹਨਾਂ ਭਰਾਵਾਂ ਦੀ ਆਈ ਹੈ। ਤੇ ਪਿੰਡ ਜੱਜਲ ਵਾਲੇ ਤਾਂ ਜਿਵੇਂ ਕਹਿੰਦੇ ਆ ਇਕੱਠੇ ਹੋ ਜਾਂਦੇ ਤਾਂ ਏਕਾ ਚੀਜ਼ ਹੁੰਦੀ ਆ ਨਾ ਜਿਹੜੀ, ਏਕੇ ਨਾਲ ਸਭ ਕੁਝ ਹੋ ਜਾਂਦਾ। ਤੇ ਹੁਣ ਸਾਰੇ ਇਕੱਠੇ ਸੀਗੇ ਤਾਂ ਕਰਕੇ ਕੰਮ ਵਧੀਆ ਚਲਾਇਆ। ਇਹ ਬਾਈ ਮਸ਼ੀਨ ਕਿੱਧਰੋਂ ਕਿਹੜੀ ਜਗ੍ਹਾ ਤੋਂ ਆਈ ਆ?
ਤਾਰੂਆਣੇ ਤੋਂ ਵੀਰੇ।
ਤਾਰੂਆਣੇ ਤੋਂ ਆਈ।
ਹਾਂਜੀ,
ਇਹ ਤਾਰੂਆਣਾ ਪਿੰਡ ਹਰਿਆਣੇ ਦੇ ਵਿੱਚ ਕਾਲਿਆਂ ਵਾਲੀ ਦੇ ਨਾਲ ਆ ਜਿਹੜਾ।
ਹਾਂ, ਕਾਲੇ ਵਾਲੀ ਦੇ ਨਾਲ ਆ ਵੀਰੇ। ਚੱਕੋ ਬਾਈ, ਪੈਪ ਚੱਕੋ।
ਤੇ ਕੀ ਹਿਸਾਬ ਕਿਤਾਬ ਆਪਣਾ ਕੀ ਹੈ ਇਹਦੇ ਨਾਲ?
ਹੈਂ ਜੀ,
ਕੀ ਹਿਸਾਬ ਕਿਤਾਬ ਹੁੰਦਾ ਆਪਣਾ?
ਹਿਸਾਬ ਕਿਤਾਬ ਤਾਂ ਜੀ ਮੰਨ ਕੇ ਚਲੋ ਫੁੱਟਾਂ ਦਾ ਹੁੰਦਾ ਆਪਣਾ ਤਾਂ।
ਫੁੱਟਾਂ ਦਾ ਹੁੰਦਾ
ਹਾਂ, ਜਿੰਨੇ ਫੁੱਟ ਹੀ ਲੈ ਜਾਵੇ।
ਵੀ ਫੁੱਟਾਂ ਦੇ ਹਿਸਾਬ ਨਾਲ ਵੀ ਤੁਹਾਡਾ ਮੋਬਾਈਲ ਨੰਬਰ ਦੱਸ ਦਿਓ ਵੀ ਆਪੇ ਕੰਟੈਕਟ ਕਰ ਲੂ ਬੰਦਾ।
ਹਾਂ,
ਕੀ ਨੰਬਰ ਬੋਲਿਓ ਆਪਣਾ ਕੀ ਆ?
ਉਨਾਸੀ ਜ਼ੀਰੋ ਚੌਦਾਂ, ਉਨਾਸੀ ਜ਼ੀਰੋ ਚੌਦਾਂ ਉਨੱਤੀ ਜ਼ੀਰੋ ਚੌਂਹਠ।
ਕਿੰਨਾ? ਉਨੱਤੀ ਜ਼ੀਰੋ ਚੌਂਹਠ। ਠੀਕ ਹੈ।
ਇਹਦਾ ਮਾਲ ਦਾ ਕਿਵੇਂ ਕਰਦੇ ਹੁੰਦੇ ਹੋ? ਮਾਲ ਤੁਹਾਡਾ ਆਪਦੇ ਹੁੰਦਾ ਕਿ
ਮਾਲ ਜੇ ਕੋਈ ਬਾਈ ਮੰਗਾਉਣਾ ਚਾਹੁੰਦਾ, ਮੰਗਾ ਦਿੰਦੇ ਆ।
ਇਹ ਵੀ ਅਗਲਾ ਆਖਿਆ ਤੁਸੀਂ ਲਿਆਉਣੇ ਹੋ?
ਹਾਂ ਹਾਂ, ਮੰਗਾ ਦਿੰਦੇ ਆ। ਜੇ ਅਗਲਾ ਆਖਿਆ ਅਸੀਂ ਆਪਦਾ ਪਾਵਾਂਗੇ ਤਾਂ ਆਪਦਾ ਪਾ ਲੇ।
ਇਹ ਜਿਹੜੇ ਹੁਣ ਆਹ ਪਾ ਪਾ ਰਹੇ ਹੋ, ਇਹ ਕਿਹੜੇ ਆ ਇਹ?
ਇਹ ਫਾਈਬਰ ਹੈ ਜੀ।
ਫਾਈਬਰ ਦੇ ਆ ਇਹ?
ਹਾਂਜੀ।
ਇਹ ਸਾਰੇ ਲਾ ਫਾਈਬਰ ਦੇ ਪੈ ਰਹੇ ਆ ਬਾਈ। ਇਹ ਫਾਈਬਰ ਦੇ ਪਹਿਲਾਂ ਨਹੀਂ ਪੈਂਦੇ ਸੀ ਨਾ ਬਾਈ?
ਹੈ ਜੀ।
ਪਹਿਲਾਂ ਘੱਟ ਪੈਂਦੇ ਸੀ ਫਾਈਬਰ ਦੇ।
ਨਾ, ਫਾਈਬਰ ਤੇ ਹੋਣੀ ਪੈਂਦੀ ਹੈ ਜੀ, ਕੰਪਰੈਸਰ ਮਸ਼ੀਨਾਂ ਹੀ ਪਾਉਂਦੀਆਂ।
ਹਾਂ ਤੇ ਲਓ, ਆਹ ਨੰਬਰ ਆ ਬਾਈ ਜੀ ਮਸ਼ੀਨ ਵਾਲਿਆਂ ਦਾ, ਕਦੋਂ ਮਰਜ਼ੀ ਕੰਟੈਕਟ ਕਰ ਸਕਦੇ ਹੋ। ਜੇ ਮਾਲ ਤੁਸੀਂ ਆਪਣੇ ਲਿਆਉਣਾ, ਆਪ ਲਿਆ ਸਕਦੇ ਹੋ, ਜੇ ਇਹਨਾਂ ਤੋਂ ਮੰਗਵਾਉਣਾ, ਇਹਨਾਂ ਤੋਂ ਮੰਗਵਾ ਸਕਦੇ ਹੋ। ਚਾਹੇ ਪੱਥਰ ਦੀਆਂ ਪਵਾ ਲਓ, ਫਾਈਬਰ ਦੀਆਂ ਪਵਾ ਲਓ, ਪਲਾਸਟਿਕ ਦੀਆਂ ਪਵਾ ਲਓ, ਕੋਈ ਪਾਈਪ ਕੋਈ ਮਾਲ ਪਵਾ ਸਕਦੇ ਹੋ। ਆਹ ਪੈਂਦੀ ਆ ਟੇਲ, ਇੱਥੇ ਅਮਰੀਕਾ ਆਉਂਦਾ ਇੱਧਰੋਂ ਪਾਣੀ ਲਈ, ਤੇ ਹੁਣ ਟੇਲ ਵੀ ਤੁਹਾਨੂੰ ਦਿਖਾਉਣੇ ਆ।
ਜਗਤਾਰ ਜੀ ਮੇਰੇ ਕੋਲੇ ਵੀਡੀਓ।
ਆਹ ਟੇਲ ਪੈਂਦੀ ਹੈ ਜੀ, ਤੇ ਕੱਸੀ ਦੇਖ ਲਓ ਜਮਾਂ ਟੁੱਟਣ ਤੇ ਆਈ ਪਈ ਹੈ, ਪਾਣੀ ਉੱਪਰ ਦੀ ਨਿਕਲੀ ਜਾਂਦਾ ਜਿਵੇਂ ਆਏ ਨਹੀਂ ਪਤਾ ਡੂਢੇ ਨਾਲਾ ਬੰਦ ਹੋਣ ਮਗਰੋਂ। ਤੇ ਪਾਣੀ ਦੇਖ ਲਓ, ਕੱਸੀ ਐ ਤਾਂ ਦੀ ਉਛਲਦੀ ਆ। ਹੁਣ ਇੱਥੋਂ ਤੱਕ ਹੀ ਪਾਣੀ ਹੁੰਦਾ ਥੱਲੇ ਨੀਚੇ ਤੱਕ, ਤੇ ਇਹਦੇ ਪੱਤੇ ਵੀ ਡੁੱਬੇ ਪਏ ਆ, ਜਿਹੜੀ ਨਿਸ਼ਾਨੀ ਲੱਗੀ ਹੁੰਦੀ ਹੈ। ਕੱਸੀ ਦੇਖੋ ਜਿਵੇਂ ਨਹੀਂ ਆਪਣੇ ਨਹਿਰ ਆਉਂਦੀ ਹੁੰਦੀ ਭਰੀ, ਇਸ ਤਰ੍ਹਾਂ ਆਉਂਦੀ ਹੈ। ਤੇ ਇੱਧਰ ਪਾਣੀ ਦੇਖ ਲਓ ਕਿਵੇਂ ਜਾਈ ਜਾਂਦਾ। ਇੱਧਰਲੀ ਸਾਈਡ ਜਿਹੜੀ ਲਾਲਿਆਣੇ ਨੂੰ ਜਾਂਦੀ ਆ ਬ੍ਰਾਂਚ ਤੇ ਦੋ ਬ੍ਰਾਂਚਾਂ ਹੈ। ਆਹ ਡੂਡਾ ਵੱਜਦਾ, ਇਹਨੂੰ ਹਰੀਆ ਕਹਿ ਦਿੰਦੇ ਆ, ਇਹ ਜੱਜਲ ਨੂੰ ਜਾਂਦਾ ਇੱਧਰਲੀ ਸਾਈਡ, ਆਹ ਲਾਲਿਆਣੇ ਨੂੰ ਜਾਂਦੀ ਹੈ। ਲਾਲਿਆਣੇ ਦੇ ਭਰਾਵਾਂ ਨੇ ਇੱਕ ਤਾਂ ਵਾਟਰ ਬਾਕਸ ਦੀ ਝਾਰੀ ਲੱਗੀ ਆ, ਉਧਰ ਸਰੀ ਜਾਂਦਾ ਇਹਨਾਂ ਨੂੰ ਪਾਣੀ ਦਾ, ਤੇ ਇੱਕ ਆ ਜਿਹੜਾ ਖਾਲ ਹੈ ਵਾਟਰ ਬਾਕਸ ਦੇ ਵਿੱਚ ਚਲਾ ਜਾਂਦਾ ਸਿੱਧਾ ਡੱਗਾਂ ਦੇ ਵਿੱਚ, ਉਧਰ ਸਰ ਜਾਂਦਾ। ਜੱਜਲ ਦਾ ਕੋਈ ਹੱਲ ਹੈ ਨਹੀਂ ਸੀਗਾ, ਤੇ ਤਾਂ ਕਰਕੇ ਇੱਥੇ ਕੈਵਿਟੀ ਪਾਉਣੀ ਪਈ। ਤੇ ਅੰਗਰੇਜ਼ ਭਾਈ ਇਹ ਕੀ ਕਹਿਣਾ ਹੀ, ਕਿੰਨੇ ਨੰਬਰ ਹੈ ਮੋਗਾ ਨੰਬਰ?
ਇਹ ਹੈਗਾ ਮੋਗਾ ਨੰਬਰ ਹੈਗਾ ਬਾਰਾਂ ਤਿੰਨ ਸੌ ਤਿਹੱਤਰ,
ਬਾਰਾਂ ਤਿੰਨ ਸੌ ਤਿਹੱਤਰ ਮੋਗਾ ਨੰਬਰ, ਮੈਨਾ ਨੰਬਰ ਦੋ
ਮੈਨਰ ਨੰਬਰ ਦੋ। ਹਾਂਜੀ।
ਆ ਹੈ। ਇਹ ਤੇ ਦੋ ਬ੍ਰਾਂਚਾਂ ਪੈਂਦੀਆਂ, ਇੱਕ ਦਾ ਬ੍ਰਾਂਚ ਸਾਡੀ ਆ ਜਾਂਦੀ ਹੈ ਖਾਲ ਇੱਧਰ ਨੂੰ, ਤੇ ਇੱਕ ਇੱਧਰ ਨੂੰ, ਦੋਨੇ ਪਾਸੇ ਜਾਂਦਾ। ਤੇ ਦੋਨੇ ਸਾਂਖਾਂ ਵਾਲੇ ਭਰਾਵਾਂ ਨੇ ਪੈਸੇ ਇਕੱਠੇ ਕਰਕੇ ਹੰਬਲਾ ਮਾਰਿਆ ਇੱਕੇ ਨਾਲ, ਤੇ ਆਪਦਾ ਹੱਲ ਕਰਤਾ, ਨਾਲ ਨੇੜੇ ਹੀ ਬਣਾਤਾ। ਇੱਥੇ ਪਾਣੀ ਧਰਤੀ ਦੇ ਵਿੱਚ ਪੈਣ ਵਾਸਤੇ ਕੈਪਟੀ ਕਰੀ ਜਿਹੜੀ, ਤੇ ਨਾਲੇ ਇਹਦਾ ਹੱਲ ਹੋ ਜੂ। ਹੁਣ ਹੁਣ ਪਾਣੀ ਦੇਖ ਲਓ ਕਿਵੇਂ ਸਾਂਭ ਲਾਂਗੇ ਆਪਾਂ। ਇੱਧਰ ਤਾਂ ਕਣਕ ਬਿਜਾਈ ਸ਼ੁਰੂ ਹੋ ਗਈ ਨਾਲ ਦੀ ਨਾਲ ਹੀ।